ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Jarnail YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਖੰਨਾ ਮੰਡੀ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਜੀ, ਖੰਨਾ ਮੰਡੀ ਦੇ ਵਿੱਚ ਕਿੰਨੀ ਟੌਪ ਕੁਆਲਿਟੀ ਦੀਆਂ ਝੋਟੀਆਂ ਆਈਆਂ ਨੇ। ਲਓ ਜੀ, ਝੋਟੀਆਂ ਦੇਖੋ ਜੀ। ਖੰਨਾ ਮੰਡੀ ਮਹੀਨੇ 'ਚ ਤਿੰਨ ਵਾਰ ਲੱਗਦੀ ਹੈ, ਅੱਠ ਤਰੀਕ ਤੇ ਪੰਦਰਾਂ ਤਰੀਕ ਤੇ ਅਠਾਈ ਤਰੀਕ ਨੂੰ। ਤੁਸੀਂ ਦੇਖ ਸਕਦੇ ਹੋ ਜੀ, ਵਧੀਆ ਤੋਂ ਵਧੀਆ ਕੁਆਲਿਟੀ ਦੀਆਂ ਝੋਟੀਆਂ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਆਪਣਾ ਅੰਬਾਲਾ ਜੀ।
ਜ਼ਿਲ੍ਹਾ ਕਿਹੜਾ ਪੈਂਦਾ ਜੀ?
ਅੰਬਾਲਾ ਹੀ ਪੈਂਦਾ ਜੀ ਆਪਾਂ ਨੂੰ।
ਤੇ ਝੋਟੀ ਬਾਰੇ ਦੱਸੋ, ਕਿਵੇਂ ਸੂਏ ਜੀ?
ਝੋਟੀ ਦੂਜਾ ਸੂਆ ਜੀ।
ਤੇ ਕਿੰਨੇ ਕੁ ਦਿਨ ਦੀ ਸੂਈ ਹੈ ਜੀ ਇਹ?
ਇਹ ਹੋ ਗਈ ਪੰਦਰਾਂ ਦਿਨ ਦੀ।
ਤੇ ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਚੌਦਾਂ ਕਿਲੋ ਤਿਆਰ ਹੈ ਜੀ।
ਬੱਚਾ ਕੀ ਹੈ ਜੀ?
ਬੱਚਾ ਕੱਟਾ ਜੀ।
ਮੇਲ ਕਾਫ ਹੈ ਜੀ, ਆ ਲਵੇ ਖੜਾ, ਤੁਸੀਂ ਦੇਖ ਸਕਦੇ ਹੋ ਜੀ। ਖੋਲ ਕੇ ਚਲਾਓ ਜੀ। ਦੁੱਧ ਵਾਲੀ ਹੈ ਜੀ ਝੋਟੀ, ਛੋਟਾ ਸਿੰਗ, ਪਤਲੇ ਚੰਮ ਦੀ ਹੈ ਜੀ। ਆ ਦੇਖ ਸਕਦੇ ਹੋ ਚੰਮ, ਦੁੱਧ ਵਾਲੀ ਝੋਟੀ ਹੈ। ਪਿੱਠ ਪੂੜੇ ਦੀ ਸਾਫ ਆ ਕਰਮ ਵਾਲੀ, ਚੱਡੇ ਬੱਲੇ ਦੀ ਸਾਫ ਆ। ਚੱਡਾ ਦੇਖੋ ਜੀ, ਕੱਲਾ ਕੱਲਾ ਥਣ ਜੀ, ਚਾਰੇ ਥਣ ਨਿਖੜਵੇਂ ਨੇ, ਕੰਨੀਆਂ ਦੇ ਥਣ ਜੀ। ਮੋਲੇ ਦੀ ਫੇਸ ਕੁਆਲਿਟੀ ਇੱਕ ਵਾਰੀ ਹੋਰ ਦੇਖੋ ਜੀ, ਦੁੱਧ ਵਾਲੀ ਹੈ ਜੀ। ਆਹ ਦੇਖੋ, ਤੁਰਿਆ ਨਹੀਂ ਜਾਂਦਾ ਜੀ। ਥਣਾਂ ਦੀ ਕੁਆਲਿਟੀ ਦੇਖੋ, ਕੱਲਾ ਕੱਲਾ ਥਣ ਜੀ, ਚਾਰੇ ਥਣ ਨਿਖੜਵੇਂ ਨੇ। ਆ ਦੇਖ ਸਕਦੇ ਹੋ ਜੀ, ਕੰਨੀਆਂ ਦੇ ਥਣ ਨੇ ਜੀ। ਹਾਂਜੀ ਬਾਈ ਜੀ, ਕੀ ਮੁੱਲ ਕਰਦੇ ਹੋ ਤੁਸੀਂ ਇਹਦਾ?
ਇੱਕ ਦਸ ਕਰਦੇ ਆ ਜੀ।
ਦੇਣੀ ਕਿੱਥੇ ਤੱਕ ਹੈ ਜੀ?
ਦੇ ਦਾਂਗੇ ਜੀ ਪੰਜ ਦੀ ਇੱਕ ਦੀ।
ਤੇ ਮੋਬਾਈਲ ਨੰਬਰ ਬੋਲੋ ਜੀ ਫਿਰ।
ਚੁਰਾਨਵੇਂ ਛੇ ਸੌ ਸੱਠ ਪੰਦਰਾਂ ਛੇ ਛਿਆਸੀ।
ਹਾਂਜੀ। ਇੱਕ ਵਾਰੀ ਹੋਰ ਬੋਲ ਦਿਓ।
ਚੁਰਾਨਵੇਂ ਛੇ ਸੌ ਸੱਠ ਪੰਦਰਾਂ ਛੇ ਛਿਆਸੀ।
ਸਤਿ ਸ਼੍ਰੀ ਅਕਾਲ ਭਾਈ।
ਬਾਈ ਜੀ, ਕਿਹੜਾ ਪਿੰਡ ਹੈ ਜੀ?
ਪਿੰਡ ਮੇਰਾ ਤਿੰਮੋਵਾਲ, ਜ਼ਿਲ੍ਹਾ ਅੰਮ੍ਰਿਤਸਰ ਹੈ ਜੀ, ਤਹਿਸੀਲ ਬਾਬਾ ਬਕਾਲਾ ਸਾਹਿਬ ਹੈ ਜੀ।
ਤੇ ਮੱਝ ਬਾਰੇ ਦੱਸੋ, ਕਿਵੇਂ ਸੂਈ ਜੀ ਇਹ?
ਮੱਝ ਤੀਆ ਸੂਆ ਹੈ ਜੀ, ਇਹ ਚਾਰ ਦਿਨ ਦੀ ਸੂਈ ਹੈ ਭਾਈ।
ਤੇ ਦੁੱਧ ਕਿੰਨਾ ਕੁ ਹੈ ਜੀ?
ਦੁੱਧ ਇਸ ਟਾਈਮ ਗਿਆਰਾਂ ਬਾਰਾਂ ਲੀਟਰ ਹੈ ਜੀ।
ਕਿੰਨਾ ਕੁ ਕਰ ਜੂਗੀ ਜੀ?
ਦੁੱਧ ਮੇਰੇ ਤਾਂ ਹੈ ਹੀ ਪੰਦਰਾਂ ਕਿਲੋ ਕਰ ਜੇ।
ਬੱਚਾ ਕੀ ਹੈ ਜੀ?
ਬੱਚਾ ਮਗਰ ਜੀ ਫੀਮੇਲ ਕਾਫ, ਮੇਲ ਕਾਫ ਆ ਜੀ।
ਮੇਲ ਕਾਫ ਹੈ।
ਹਾਂਜੀ, ਅੱਜ ਪੰਜ ਦਿਨ ਦੀ ਸੂਈ ਹੈ ਜੀ।
ਪੰਜ ਦਿਨ ਦਾ। ਹਾਂਜੀ ਬਾਈ, ਕੀ ਮੁੱਲ ਕਰਦੇ ਹੋ ਤੁਸੀਂ?
ਮੁੱਲ ਤਾਂ ਜੀ ਸਵਾ ਲੱਖ ਕਰਦੇ ਆ ਜੀ।
ਦੇਣੀ ਕਿੱਥੇ ਤੱਕ ਹੈ ਜੀ?
ਤੇ ਹਾਂ ਜਾਂ ਨਾ ਇੱਕ ਦਸ ਦੀ ਮੈਂ ਦੇਵਾਂਗੇ। ਨੜਿਨਵੇਂ ਇੱਕ ਬਵੰਜਾ ਅਠਤਾਲੀ ਛੇ ਛਿਆਲੀ।
ਇੱਕ ਵਾਰੀ ਹੋਰ ਬੋਲੋ ਜੀ।
ਨੜਿਨਵੇਂ ਇੱਕ ਬਵੰਜਾ ਅਠਤਾਲੀ ਛੇ ਛਿਆਲੀ।
ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਹੜਾ ਪਿੰਡ ਹੈ ਜੀ?
ਗੁਰਦਾਸਪੁਰ ਏਰੀਆ ਆਪਣਾ ਜੀ।
ਜ਼ਿਲ੍ਹਾ ਕਿਹੜਾ ਪੈਂਦਾ ਜੀ?
ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ।
ਤੇ ਠੀਕ ਹੈ ਜੀ।
ਪਿੰਡ ਸਬਰਾਏ।
ਤੇ ਮੱਝ ਬਾਰੇ ਦੱਸੋ, ਕਿਵੇਂ ਸੂਈ ਜੀ ਇਹ?
ਇਹ ਚੌਥੇ ਸੂਏ ਜੀ।
ਨੀਲੀ ਰਾਵੀ ਦੀ ਹੈ?
ਨੀਲੀ ਰਾਵੀ ਪਿਓਰ ਜੀ।
ਤੇ ਕਿੰਨੇ ਕੁ ਟਾਈਮ ਦੀ ਸੂਈ ਹੈ ਜੀ?
ਸੂਈ ਅੱਜ ਸੁਬਾਹ ਦੀ ਸੂਈ ਹੈ।
ਤੇ ਹਲਦਾ ਬੋਲਾ ਹੀ ਹੋਣਾ ਜੀ?
ਹਾਂਜੀ, ਬੋਲੇ ਜੀ।
ਪਿਛਲੇ ਸੂਏ ਕਿੰਨਾ ਕੁ ਦੁੱਧ ਦਿੱਤਾ?
ਸਤਾਰਾਂ ਲੀਟਰ ਪਈ ਪਿਛਲੇ ਸੂਏ।
ਤੇ ਬੱਚਾ ਕੀ ਹੈ ਜੀ?
ਕੱਟਾ ਜੀ ਮਗਰ।
ਫੀਮੇਲ ਕਾਫ ਹੈ ਜੀ, ਆ ਦੇਖ ਸਕਦੇ ਹੋ, ਨੀਲੀ ਰਾਵੀ ਦੀ ਹੈ। ਖੋਲ ਕੇ ਚਲਾਓ ਜੀ।
ਡੇਅਰੀ ਵੀ ਪਾਸ ਤੋਂ ਠੀਕ ਹੈ ਜੀ, ਜਿਹੜੀ ਦੁੱਧ ਵੇਚ ਰਹੇ ਸੀ ਉਹ ਚੱਡੇ ਪੱਲੇ ਦੀ ਸਾਫ ਆ ਤੇ ਜਰਸੀ ਤੋਂ ਖੁੱਲ੍ਹਾ। ਬੰਦ ਜੀ, ਬੰਦ। ਇੱਕ ਵਾਰੀ ਹੋਰ ਬੰਦ ਜੀ, ਬੰਦ। ਹਾਂਜੀ ਬਾਈ ਜੀ, ਇਹਦਾ ਕੀ ਮੁੱਲ ਕਰਦੇ ਹੋ ਤੁਸੀਂ?
ਮੁੱਲ ਤੇ ਇੱਕ ਚਾਲੀ ਕਰੀ ਜਾਂਦੇ ਸ਼ਾਹ ਜੀ।
ਦੇਣੀ ਕਿੱਥੇ ਤੱਕ ਹੈ ਜੀ?
ਇੱਕ ਤੀਹ ਦੀ ਛੱਡ ਦਾਂਗੇ।
ਮੋਬਾਈਲ ਨੰਬਰ ਬੋਲ ਦਿਓ ਜੀ ਫਿਰ।
ਸਤੱਤਰ ਜ਼ੀਰੋ ਅਠੱਤਰ ਪੰਤਾਲੀ ਜ਼ੀਰੋ ਬਿਆਸੀ, ਸਤੱਤਰ ਜ਼ੀਰੋ ਅਠੱਤਰ ਪੰਤਾਲੀ ਜ਼ੀਰੋ ਬਿਆਸੀ।
ਹਾਂਜੀ, ਇੱਕ ਵਾਰੀ ਹੋਰ ਬੋਲੋ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਕਿਹੜਾ ਪਿੰਡ ਹੈ ਜੀ,
ਸਤਿ ਸ਼੍ਰੀ ਅਕਾਲ ਜੀ। ਨੰਗਲ ਡੈਮ ਕਲਸੇੜਾ, ਨੰਗਲ ਡੈਮ ਦੇ ਕੋਲ ਆ ਸਰ।
ਕਿੱਥੇ ਗਏ ਜੀ ਇਹ? ਅੱਛਾ ਜੀ, ਆ ਮੱਝ ਬਾਰੇ ਦੱਸੋ, ਕਿਵੇਂ ਸੂਏ ਜੀ ਇਹ?
ਬਿਲਕੁਲ ਸਰ, ਦੂਜੇ ਆ ਜੀ।
ਦੂਜੇ ਸੂਏ ਮੱਝ ਹੈ ਜੀ। ਦੁੱਧ ਕਿੰਨਾ ਜੀ?
ਦੁੱਧ ਵੀਹ ਤੋਂ ਉੱਪਰ ਹੈ ਜੀ, ਬਾਈ ਪੂਰਾ ਕਰ ਲਿਓ ਜੀ।
ਵੀਹ ਵੀਹ ਤੋਂ ਉੱਪਰ ਦੁੱਧ ਹੈ ਜੀ। ਇਹਦਾ ਬ- ਅਹ ਕਿੰਨੇ ਦਿਨ ਦੀ ਸੂਈ ਹੋਈ ਜੀ ਇਹ?
ਜੀ ਵੀਹ ਦਿਨ ਦੀ ਹੈ ਜੀ, ਵੀਹ ਦਿਨ ਹੋਏ ਨੇ।
ਵੀਹ ਦਿਨ। ਇਹਦਾ ਬੱਚਾ ਕਿਹੜਾ ਜੀ?
ਬੱਚਾ
ਆ ਮੱਝ ਦਾ ਬੱਚਾ ਦੇਖ ਸਕਦੇ ਹੋ ਜੀ, ਵੀਹ ਬਾਈ ਦੀ ਦਿਨ ਦੀ ਸੂਈ ਹੋਈ ਹੈ। ਇਹਨੂੰ ਚਲਾ ਕੇ ਦਿਖਾਓ ਜੀ। ਤੁਸੀਂ ਦੇਖ ਸਕਦੇ ਹੋ ਜੀ, ਰੋਸੀ ਮੱਝ ਹੈ ਜੀ ਇਹ, ਦੁੱਧ ਵਾਲੀ ਮੱਝ ਹੈ। ਕੱਲਾ ਕੱਲਾ ਥਣ ਲੱਗਿਆ ਜੀ। ਚੱਡਾ ਦੇਖੋ ਜੀ, ਆਹ ਦੇਖੋ ਜੀ,
ਨੰਗਲ ਡੈਮ ਸਰ, ਨੰਗਲ ਡੈਮ।
ਰੋਸੀ ਮੱਝ ਤਾਂ ਦੁੱਧ ਵੈਸੇ ਵੱਧ ਦਿੰਦੀ ਹੈ, ਤੁਸੀਂ ਦੇਖ ਸਕਦੇ ਹੋ ਜੀ। ਬੱਚੇ ਦਾ ਜ਼ਿਆਦਾ ਕਰਦੀ ਹੈ। ਲੰਬੀ ਚਲਾਓ ਜੀ ਥੋੜੀ। ਮੋੜ ਲਿਆ ਵੀ, ਮੋੜ ਲਿਆ, ਮੋੜ ਲਿਆ। ਤੁਸੀਂ ਦੇਖ ਸਕਦੇ ਹੋ
ਹਰ ਚੀਜ਼ ਦੀ ਜ਼ਿੰਮੇਵਾਰੀ ਹੈ। ਓਏ ਜਿੱਤੇ ਠੰਡੇ ਦੀ ਬੋਤਲ ਲਿਆ।
ਚੱਡੇ ਪੱਲੇ ਦੀ ਸਾਫ਼ ਹੈ ਬਿਲਕੁਲ। ਲੰਬਾਈ ਦੇਖੋ ਜੀ, ਪੰਜ ਫੁੱਟ ਦੀ ਹੈ। ਥਣ ਦੇਖੋ ਜੀ, ਕੱਲਾ ਕੱਲਾ ਥਣ ਲੱਗਿਆ ਜੀ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਬਾਈ ਨਾਲ, ਹਾਂਜੀ ਬਾਈ, ਇਹਦਾ ਰੇਟ ਦੱਸੋ ਜੀ ਕਿੰਨਾ ਹੈ, ਕਿੱਥੇ ਤੱਕ ਦਓਗੇ ਜੀ?
ਇੱਕ ਸੱਠ ਜੀ। ਹਾਂਜੀ, ਲਾਸਟ ਇੱਕ ਸੱਠ।
ਕਿੱਥੇ ਤੱਕ ਦੇਣੀ ਹੈ? ਇੱਕ ਸੱਠ ਜੀ। ਮੋਬਾਈਲ ਨੰਬਰ ਬੋਲੋ ਜੀ।
ਚੁਰਾਨਵੇਂ ਪੰਜ ਅਠਾਨਵੇਂ ਚੁਰਾਨਵੇਂ ਪੰਜ ਅਠਾਨਵੇਂ ਚੁਹੱਤਰ ਪੰਜ ਪਚਾਸੀ। ਤੇ ਦੂਸਰਾ ਨੰਬਰ ਨੋਟ ਕਰੋ ਜਿਸ ਨੰਬਰ ਤੇ ਵਿਕਣੀ ਹੈ ਜੀ ਇਸ ਪਰ।
ਅੱਛਾ, ਨੰਬਰ ਠੀਕ ਹੈ, ਓਕੇ।
ਉਨਾਨਵੇਂ ਸੱਤ ਸੌ ਅਠਾਸੀ ਪੰਤਾਲੀ ਸੱਤ ਸੌ ਅਠੱਤਰ।
ਸਤਿ ਸ਼੍ਰੀ ਅਕਾਲ ਬਾਈ ਜੀ, ਕਿਹੜਾ ਪਿੰਡ ਆ ਬਾਈ ਜੀ, ਕਿੱਥੇ ਗਿਆ ਜੀ ਇਹ?
ਸਰਕਾਰ ਜੀ। ਹਰੀਪੁਰ ਹਿੰਦੂਆ ਜੀ, ਡੇਰਾ ਬਸੀ ਦੇ ਲਾਗੇ।
ਡੇਰਾ ਬਸੀ ਦੇ ਲਾਗੇ ਆ ਜੀ। ਆਹ ਮੱਝ ਕਿਵੇਂ ਸੂਏ ਜੀ, ਇਹਦੇ ਬਾਰੇ ਦੱਸੋ ਸਾਨੂੰ।
ਝੋਟੀ ਹੈ ਜੀ, ਦੂਜਾ ਸੂਆ ਜੀ।
ਹੈਂ, ਦੂਜੇ ਸੂਏ ਸੂਏ। ਕਿੰਨੇ ਕੁ ਦਿਨ ਦੀ ਸੂਈ ਹੈ ਜੀ?
ਛੇ ਦਿਨ ਦੀ ਹੋ ਗਈ।
ਛੇ ਦਿਨ ਦੀ ਸੂਈ ਹੈ। ਬੱਚਾ ਦਿਖਾਓ ਜੀ ਇਹਦਾ। ਆਹ ਬੱਚਾ ਜੀ, ਤੁਸੀਂ ਦੇਖ ਸਕਦੇ ਹੋ। ਬਾਈ ਇਹਨੂੰ ਚਲਾ ਕੇ ਦਿਖਾਓ। ਤੁਸੀਂ ਦੇਖ ਸਕਦੇ ਹੋ ਜੀ, ਸਿੰਗ ਛੋਟਾ ਹੈ, ਦਰਮਿਆਨੇ ਜਿਹੇ ਕੱਦ ਦੀ ਹੈ ਜੀ ਮੱਝ, ਦੇਖ ਸਕਦੇ ਹੋ ਜੀ ਤੁਸੀਂ। ਮੋੜ ਲਿਆਓ ਜੀ। ਚੱਡਾ ਪੱਲੇ ਦੀ ਐਨ ਸਾਫ ਆ, ਥਣ ਕੱਲਾ ਕੱਲਾ ਥਣ ਲੱਗਿਆ। ਲਿਆਓ ਜੀ।
ਮੈਂ ਕਿਤੇ ਬਣਾਇਆ ਮਿਸਤਰੀ ਮਿਲਿਆ ਨਹੀਂ।
ਆਹ ਦੇਖ ਸਕਦੇ ਹੋ ਤੁਸੀਂ ਮੱਝ, ਮੱਝ ਤੋਂ ਤੁਰਿਆ ਨਹੀਂ ਜਾਂਦਾ ਜੀ। ਕੱਲਾ ਕੱਲਾ ਥਣ, ਕੰਨੀਆਂ ਤੇ ਥਣ ਆ ਜੀ। ਚੱਡਾ ਦੇਖੋ ਜੀ ਇਹਦਾ, ਆ ਦੇਖ ਨਸਾਂ ਦੇਖ ਉੱਭਰੇ ਉੱਭਰੀਆਂ ਹੋਈਆਂ ਨੇ, ਦੁੱਧ ਵਾਲੀ ਮੱਝ ਆ ਜੀ, ਤੁਸੀਂ ਦੇਖ ਸਕਦੇ ਹੋ। ਬਾਕੀ ਆਪਾਂ ਬਾਈ ਨਾਲ ਰੇਟ ਬਾਰੇ ਗੱਲਬਾਤ ਕਰਦੇ ਹਾਂ। ਕੀ ਰੇਟ ਮੰਗਦੇ ਬਾਈ ਜੀ?
ਇਹਦਾ ਇੱਕ ਸੱਠ ਮੰਗਦੇ ਜੀ।
ਦੇਣੀ ਕਿੱਥੇ ਤੱਕ ਹੈ ਜੀ?
ਡੇਢ ਦੀ ਦੇ ਦੇਂਗੇ।
ਡੇਢ ਦੀ ਦੇ ਦੋਗੇ। ਮੋਬਾਈਲ ਨੰਬਰ ਬੋਲੋ ਜੀ ਫਿਰ ਇਹਦਾ।
ਅਠਾਸੀ ਸੱਤ ਸੌ ਬਾਈ ਜੀ।
ਠੀਕ ਹੈ ਜੀ।
ਤਿਰਾਸੀ ਤਿੰਨ ਸੌ ਨੱਬੇ।
ਇੱਕ ਵਾਰੀ ਹੋਰ ਬੋਲ ਦਿਓ ਜੀ।
ਅਠਾਸੀ ਸੱਤ ਸੌ ਬਾਈ ਤਿਰਾਸੀ ਤਿੰਨ ਸੌ ਨੱਬੇ।
ਠੀਕ ਹੈ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਦਲੀ ਕਲਾਂ ਜੀ।
ਜ਼ਿਲ੍ਹਾ ਕਿਹੜਾ ਪੈਂਦਾ ਜੀ?
ਜ਼ਿਲ੍ਹਾ ਮਲੇਰਕੋਟਲਾ।
ਤੇ ਝੋਟੀ ਬਾਰੇ ਦੱਸੋ ਜੀ, ਕਿਵੇਂ ਸੂਈ ਜੀ ਇਹ?
ਇਹ ਪਲੋਣ ਆ ਜੀ, ਚਾਰ ਦੰਦ ਝੋਟੀ।
ਤੇ ਕਿੰਨੇ ਕੁ ਟਾਈਮ ਦੀ ਸੂਈ ਹੈ ਜੀ?
ਇਹ ਸੂਈ ਅੱਜ ਸਵੇਰ ਚਾਰ ਵਜੇ ਦੀ।
ਇਹ ਤਾਂ ਬੌਲਾ ਹੀ ਹੋਣਾ ਜੀ।
ਬੌਲਾ ਬੌਲਾ।
ਤੇ ਕਿੰਨਾ ਕੁ ਦੁੱਧ ਕਰ ਜੂਗੀ ਜੀ?
ਦੁੱਧ ਕਰਿਆ ਉਹ ਦਸ ਗਿਆਰਾਂ ਕਿਲੋ।
ਠੀਕ ਹੈ। ਬੱਚਾ ਕੀ ਹੈ ਜੀ?
ਚਾਰ ਦੰਦ ਦਾ, ਮਗਰ ਬੱਚਾ ਬੈਠਾ ਜੀ ਸਾਹਮਣੇ, ਬੱਚੇ ਕੱਟ ਰਹੀ ਹੈ।
ਫੀਮੇਲ ਕਾਫ ਹੈ ਜੀ।
ਹਾਂਜੀ।
ਕੱਲ ਸੂਈ ਹੈ ਜੀ?
ਸੂਈ ਸਵੇਰ ਚਾਰ ਵਜੇ। ਜੇਰ ਜੇਰ ਪੈ ਗਈ ਇਹਦੀ।
ਅੱਜ ਸਵੇਰੇ ਚਾਰ ਵਜੇ ਜੇਰ ਪੈ ਗਈ।
ਹਾਂਜੀ।
ਖੋਲ ਕੇ ਚਲਾ ਦਿਓ ਜੀ।
ਹਾਂਜੀ, ਲਓ ਜੀ। ਆਜਾ ਪੁੱਤ ਓਏ।
ਝੋਟੀ ਹੈ ਜੀ ਉਹ ਦੇਖੋ ਜੀ। ਸਿੰਘ ਠੀਕ ਹੈ ਜੀ, ਮੋੜ ਲਿਓ ਜੀ। ਥਣ ਦੀ ਕੁਆਲਿਟੀ ਨਾਮ ਹੈ। ਖਾਣਾ ਦੀ ਕੁਆਲਿਟੀ ਦੇਖੋ ਜੀ। ਹਾਂਜੀ ਬਾਈ ਜੀ, ਕੀ ਮੁੱਲ ਕਰਦੇ ਤੁਸੀਂ ਇਹਦਾ?
ਇਹਦਾ ਮੁੱਲ ਇੱਕ ਦਸ ਕਰਦੇ ਆ ਜੀ।
ਦੇਣੀ ਕਿੱਥੇ ਤੱਕ ਹੈ ਜੀ?
ਇਹ ਪਚਾਨਵੇਂ ਦੀ ਦੇ ਦਾਂਗੇ ਝੋਟੀ।
ਮੋਬਾਈਲ ਨੰਬਰ ਬੋਲ ਦਿਓ ਜੀ ਫਿਰ।
ਅਠਾਨਵੇਂ ਇੱਕ ਪੰਤਾਲੀ ਇਕਤਾਲੀ ਛੇ ਨੱਬੇ।
ਇੱਕ ਵਾਰੀ ਹੋਰ ਬੋਲ ਦਿਓ ਜੀ।
ਅਠਾਨਵੇਂ ਇੱਕ ਪੰਤਾਲੀ ਇਕਤਾਲੀ ਛੇ ਨੱਬੇ।
ਹਾਂਜੀ, ਠੀਕ ਹੈ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਧਨੌਲੇ ਕੋਲ ਫਰਵਾਹੀ ਹੈ ਜੀ।
ਕਿਹੜਾ ਪਿੰਡ ਹੈ ਜੀ? ਜ਼ਿਲ੍ਹਾ ਕਿਹੜਾ ਪੈਂਦਾ ਜੀ?
ਜ਼ਿਲ੍ਹਾ ਸਾਡੇ ਬਰਨਾਲਾ ਪੈਂਦਾ ਜੀ।
ਝੋਟੀ ਬਾਰੇ ਦੱਸੋ, ਕਿਵੇਂ ਸੂਈ ਜੀ ਇਹ?
ਇਹ ਝੋਟੀ ਜੀ ਦੂਜੇ ਹੀ ਹੋਇਆ ਜੀ ਇਹ।
ਤੇ ਕਿੰਨੇ ਕੁ ਟਾਈਮ ਦੀ ਸੂਈ ਵੀ ਹੈ?
ਇਹਨੂੰ ਹੋ ਗਿਆ ਜੀ ਹਫ਼ਤਾ ਹੋ ਗਿਆ ਜੀ।
ਦੁੱਧ ਕਿੰਨਾ ਕੁ ਤਿਆਰ ਹੈ ਜੀ?
ਦੁੱਧ ਐਸਾ ਪੰਦਰਾਂ ਅਠਾਰਾਂ ਕਿਲੋ ਦਾ ਕਰੀਬ ਹੈਗਾ ਜੀ।
ਬੱਚਾ ਕੀ ਹੈ ਜੀ?
ਬੱਚਾ ਕੱਟੀ ਆ ਜੀ ਮਗਰ ਇਹਦੇ।
ਫੀਮੇਲ ਕਾਫ ਹੈ ਜੀ, ਇਹ ਦੇਖ ਸਕਦੇ। ਖੋਲ ਕੇ ਚਲਾ ਦਿਓ ਜੀ ਇਹਨੂੰ।
ਖੋਲ ਕੇ ਚਲਾ ਦੇ।
ਝੋਟੀ ਦੇਖੋ।
ਲਿਆ ਮੋੜ ਲਿਆ, ਆ ਜਾ, ਲਿਆ ਲਿਆ ਦੇ ਬੰਦ।
ਕੀ ਮੁੱਲ ਕਰਦੇ ਹੋ ਤੁਸੀਂ ਇਹਦਾ?
ਇਹਦਾ ਮੁੱਲ ਕਰਦੇ ਜੀ ਇੱਕ ਅੱਸੀ।
ਦੇਣੀ ਕਿੱਥੇ ਤੱਕ ਹੈ ਜੀ?
ਵੇਚਾਂਗੇ ਜੀ ਇੱਕ ਸੱਠ ਦੀ ਵੇਚਾਂਗੇ।
ਮੋਬਾਈਲ ਨੰਬਰ ਬੋਲ ਦਿਓ ਜੀ ਫਿਰ।
ਇਕਿਆਸੀ ਨੌ ਸੌ ਪੰਜਾਹ ਸੈਂਤੀ ਅੱਠ ਸੌ ਸੱਤਰ ਜੀ।
ਇੱਕ ਵਾਰੀ ਹੋਰ ਬੋਲੋ ਜੀ।
ਇਕਿਆਸੀ ਨੌ ਸੌ ਪੰਜਾਹ ਸੈਂਤੀ ਅੱਠ ਸੌ ਸੱਤਰ ਜੀ।
ਵਪਾਰ ਦਾ ਕੰਮ ਹੈ?
ਵਪਾਰ ਦਾ ਕੰਮ ਹਾਂਜੀ।
ਬਾਈ ਦਾ ਵਪਾਰ ਦਾ ਕੰਮ ਹੈ। ਜੇ ਕਿਸੇ ਮੇਰੇ ਵੀਰ ਨੇ ਮੱਝ ਜਾਂ ਝੋਟੀ ਲੈਣੀ ਹੈ ਤਾਂ ਉਸੇ ਦੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਹੜਾ ਪਿੰਡ ਹੈ ਜੀ?
ਜ਼ਿਲ੍ਹਾ ਲੁਧਿਆਣਾ ਜੀ, ਪਿੰਡ ਚੌਲਾ।
ਤੇ ਝੋਟੀ ਬਾਰੇ ਦੱਸੋ, ਕਿਹੜੇ ਸੂਏ ਜੀ?
ਇਹ ਦੂਜੇ ਸੂਣਾ ਜੀ ਹੁਣ।
ਪਿਛਲੇ ਸੂਏ ਕਿੰਨਾ ਕੁ ਦੁੱਧ?
ਆਪਣੇ ਪਿਛਲੇ ਸੂਏ ਜੀ ਸੋਲਾਂ ਕਿਲੋ ਦਾ ਸੀਗਾ।
ਐਤਕੀ ਕਿੰਨਾ ਕਰ ਜੂਗੀ ਜੀ?
ਇੱਕ ਜੀ ਵੀਹ ਪਲੱਸ ਕਰੂ।
ਤੇ ਕਿੰਨਾ ਟਾਈਮ ਬਾਕੀ ਹੈ ਜੀ ਇਹਦਾ?
ਇਹ ਜੀ ਆਏ ਦਸ ਦਿਨ ਰਹਿ ਗਏ ਵਿਆਹਣ ਦੇ।
ਕੱਚੀ ਹੈ ਜੀ?
ਹਾਂਜੀ।
ਤੇ ਖੋਲ ਕੇ ਚਲਾਓ ਜੀ।
ਲਓ।
ਛੋਟੀ ਹੈ।
ਹਾਂ, ਇਹਨੂੰ
ਚੱਡੇ ਤੁੱਡੇ ਵੀ ਹਲੇ ਕੱਚੀ ਹੈ ਜੀ, ਚੱਡਾ ਸੋਹਣਾ ਬਣਾਉਣਾ। ਫੇਸ ਕੁਆਲਿਟੀ ਇੱਕ ਵਾਰੀ ਹੋਰ ਦੇਖ ਲਓ ਜੀ। ਬੰਦ ਜੀ। ਹਾਂਜੀ ਬਾਈ ਜੀ, ਕੀ ਮੁੱਲ ਕਰਦੇ ਤੁਸੀਂ ਇਹਦਾ?
ਇਹਦਾ ਜੀ ਇੱਕ ਅੱਸੀ ਹੈ ਮੁੱਲ ਜੀ।
ਦੇਣੀ ਕਿੱਥੇ ਤੱਕ ਹੈ ਜੀ?
ਇੱਕ ਪੈਂਹਠ ਦੀ ਦੇ ਦਾਂਗੇ ਜੀ।
ਮੋਬਾਈਲ ਨੰਬਰ ਬੋਲੋ ਜੀ ਫਿਰ।
ਸਤਾਸੀ ਦੋ ਸੌ ਨੱਬੇ ਤਿਹੱਤਰ ਦੋ ਸੌ ਪੰਜਾਹ।
ਇੱਕ ਵਾਰੀ ਹੋਰ ਬੋਲੋ ਜੀ।
ਸਤਾਸੀ ਦੋ ਸੌ ਨੱਬੇ ਤਿਹੱਤਰ ਦੋ ਸੌ ਪੰਜਾਹ।
ਵਪਾਰ ਦਾ ਕੰਮ ਹੈ ਜੀ?
ਹਾਂਜੀ ਹਾਂ।
ਬਾਈ ਜੀ ਦਾ ਵਪਾਰ ਦਾ ਕੰਮ ਹੈ। ਜੇ ਕਿਸੇ ਮੇਰੇ ਵੀਰ ਨੇ ਮੱਝ ਜਾਂ ਝੋਟੀ ਲੈਣੀ, ਤੁਸੀਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ।